ਕੇਂਦਰ ਸਰਕਾਰ ਦੇ ਵੱਲੋਂ ਦੇਸ਼ ਦੇ ਵਿੱਚ ਚਾਰ ਨਵੇਂ ਕਿਰਤ ਕੋਡ ਲਾਗੂ ਕਰ ਦਿੱਤੇ ਗਏ ਨੇ। ਇਹ ਨੋਟੀਫਿਕੇਸ਼ਨ ਇੱਕੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਗਿਆ। ਪੁਰਾਣੇ ਜਿਹੜੇ ਉਨੱਤੀ ਕੋਡ ਸੀ, ਉਹਨਾਂ ਦੀ ਜਗ੍ਹਾ ਤੇ ਚਾਰ ਨਵੇਂ ਕਿਰਤ ਕੋਡ ਲਾਗੂ ਕਰ ਦਿੱਤੇ ਗਏ ਨੇ। ਕੇਂਦਰੀ ਕਿਰਤ ਰੁਜ਼ਗਾਰ ਮੰਤਰੀ ਮਨਸੁਖ ਮਾਂਡਵੀਆ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਣ ਜਿੰਨੇ ਵੀ ਕਰਮਚਾਰੀ ਨੇ, ਉਹਨਾਂ ਨੂੰ ਸਿਰਫ ਇੱਕ ਸਾਲ ਦੇ ਵਿੱਚ ਹੀ ਮਿਲੇਗਾ ਗ੍ਰੈਜੂਏਟੀ ਦਾ ਲਾਭ। ਹਰ ਕਰਮਚਾਰੀ ਨੂੰ ਨੌਕਰੀ ਤੋਂ ਪਹਿਲਾਂ ਨਿਯੁਕਤੀ ਪੱਤਰ ਦੀ ਗਰੰਟੀ ਦੇ ਦਿੱਤੀ ਹੈ। ਜੋ ਵੀ ਕਰਮਚਾਰੀ ਕਿਸੇ ਵੀ ਨੌਕਰੀ ਕਰਦਾ ਤਾਂ ਉਸ ਨੂੰ ਨਿਯੁਕਤੀ ਪੱਤਰ ਦਿੱਤਾ ਜਾਊਗਾ। ਹਰ ਕਾਮੇ ਨੂੰ ਸਮੇਂ ਸਿਰ ਘੱਟੋ ਘੱਟ ਤਨਖਾਹ ਦੀ ਗਰੰਟੀ, ਮਹਿਲਾਵਾਂ ਦੇ ਲਈ ਬਰਾਬਰ ਤਨਖਾਹ ਦੀ ਗਰੰਟੀ, ਸਨਮਾਨ ਦੀ ਗਰੰਟੀ, ਚਾਲੀ ਸਾਲ ਤੋਂ ਵੱਧ ਉਮਰ ਦੇ ਕਾਮਿਆਂ ਲਈ ਸਾਲਾਨਾ ਮੁਫਤ ਸਿਹਤ ਜਾਂਚ ਦੀ ਗਰੰਟੀ। ਮਹਿਲਾਵਾਂ ਲਈ ਇਹ ਵੀ ਜਾਰੀ ਕਰ ਦਿੱਤਾ ਹੈ ਕਿ ਜਿੰਨੀਆਂ ਵੀ ਮਹਿਲਾਵਾਂ ਨੇ, ਉਹਨਾਂ ਦੇ ਲਈ ਪੈਂਤੀ ਸੌ ਰੁਪਈਆ ਮੈਡੀਕਲ ਸੁਵਿਧਾ ਵੀ ਦਿੱਤੀ ਜਾਊਗੀ। ਕੇਂਦਰ ਵੱਲੋਂ ਇਹ ਵੀ ਜਾਰੀ ਕਰ ਦਿੱਤਾ ਗਿਆ ਕਿ ਜਿੰਨੀਆਂ ਵੀ ਮਹਿਲਾਵਾਂ ਨੇ, ਉਹ ਮਰਦਾਂ ਦੇ ਵਾਂਗ ਰਾਤ ਦੇ ਸਮੇਂ ਵੀ ਡਿਊਟੀ ਕਰ ਸਕਦੀਆਂ ਨੇ, ਜੇਕਰ ਉਹਨਾਂ ਨੂੰ ਸੇਫ ਲੱਗਦਾ ਹੈ। ਓਵਰਟਾਈਮ ਲਈ ਕਰਮਚਾਰੀਆਂ ਨੂੰ ਦੁੱਗਣੀ ਤਨਖਾਹ ਦਿੱਤੀ ਜਾਊਗੀ। ਉਹ ਚਾਹੇ ਮਹਿਲਾਵਾਂ ਹੋਣ, ਚਾਹੇ ਪੁਰਸ਼ ਹੋਣ, ਦੋਨਾਂ ਨੂੰ ਸਮਾਨ ਰੂਪ ਦੇ ਵਿੱਚ ਤਨਖਾਹ ਦਿੱਤੀ ਜਾਊਗੀ। ਖਤਰਨਾਕ ਖੇਤਰਾਂ ਦੇ ਵਿੱਚ ਕੰਮ ਕਰਨ ਵਾਲੇ ਜਿੰਨੇ ਵੀ ਕਰਮਚਾਰੀ ਨੇ, ਉਹਨਾਂ ਦੇ ਲਈ ਸੌ ਪਰਸੈਂਟ ਸਿਹਤ ਸੁਰੱਖਿਆ ਦੀ ਵੀ ਗਾਰੰਟੀ ਦਿੱਤੀ ਗਈ ਹੈ ਕੇਂਦਰ ਸਰਕਾਰ ਵੱਲੋਂ। ਅੰਤਰਰਾਸ਼ਟਰੀ ਮਾਪਦੰਡ ਅਨੁਸਾਰ ਕਾਮਿਆਂ ਨੂੰ ਸਮਾਜਿਕ ਨਿਆਂ ਦੀ ਗਾਰੰਟੀ। ਜੇਕਰ ਕਈ ਵਾਰ ਕੋਈ ਕਰਮਚਾਰੀ ਡਿਊਟੀ ਦੌਰਾਨ ਕਿਸੇ ਕੰਪਨੀ ਵੱਲੋਂ ਕਿਤੇ ਕੰਮਕਾਜ ਲਈ ਭੇਜਿਆ ਜਾਂਦਾ ਹੈ ਜਾਂ ਫਿਰ ਉਹ ਡਿਊਟੀ ਤੋਂ ਘਰ ਆ ਰਿਹਾ ਹੈ, ਉਸ ਟਾਈਮ ਕੋਈ ਦੁਰਘਟਨਾ ਘਟ ਜਾਂਦੀ ਹੈ, ਉਸ ਦੀ ਜਾਨ ਚਲੀ ਜਾਂਦੀ ਹੈ, ਤਾਂ ਉਸ ਦਾ ਵੀ ਜੋ ਮੁਆਵਜ਼ਾ ਹੈਗਾ ਉਹ ਕੰਪਨੀ ਨੂੰ ਦੇਣਾ ਪਊਗਾ। ਇਹ ਜਿਹੜੇ ਚਾਰ ਨਵੇਂ ਕਿਰਤ ਕੋਡ ਲਾਗੂ ਕੀਤੇ ਗਏ ਨੇ, ਇਹਨਾਂ ਦੇ ਨਾਲ ਆਮ ਜਿਹੜੇ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਕੰਮ ਕਰਦੇ ਕਰਮਚਾਰੀ ਨੇ, ਉਹਨਾਂ ਦੇ ਲਈ ਬਹੁਤ ਹੀ ਵੱਡਾ ਫਾਇਦਾ ਹੋਣ ਵਾਲਾ ਹੈ। ਸੋ ਦਰਸ਼ਕੋ, ਤੁਹਾਡੇ ਇਸ ਚਾਰ ਮਾਪਦੰਡ ਕੋਡ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਸਾਨੂੰ ਜ਼ਰੂਰ ਦਿਓ। ਸਾਨੂੰ ਦੱਸੋ ਕਿ ਇਹ ਤੁਹਾਡੇ ਮੁਤਾਬਕ ਕਿੰਨੇ ਕੁ ਸਹੀ ਨੇ। ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰਨਾ ਨਾ ਭੁੱਲਿਓ।